ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਨੇ Dr Harvinder Singh Bhatti. ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ੍ਰੀ ਅਕਾਲ ਜੀ ਭੰਗੂ ਸਾਹਿਬ, ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਕਿਸਾਨ ਧਰਨਾ ਲਾਈ ਬੈਠੇ ਨੇ ਸ਼ੰਭੂ, ਤੇਰਾਂ ਫਰਵਰੀ ਤੋਂ ਬੈਠੇ ਨੇ। ਮਾਮਲਾ ਹੈਗਾ ਐਮ ਐਸ ਪੀ ਨੂੰ ਕਾਨੂੰਨੀ ਮਾਨਤਾ ਦਿਵਾਉਣ ਦਾ। BJP ਦੀ ਸਰਕਾਰ ਦੁਬਾਰੇ ਚੁਣੀ ਗਈ ਹੈ, ਭਾਵੇਂ ਬਹੁਮਤ ਨਹੀਂ ਆਇਆ, ਤੇ ਕਿਸਾਨ ਕਹਿੰਦਾ ਕਿ ਅਸੀਂ ਤਾਂ ਪ੍ਰੋਟੈਸਟ ਕਰਾਂਗੇ, ਸਾਨੂੰ ਸਰਕਾਰਾਂ ਦੇ ਨਾਲ ਕੋਈ ਮਤਲਬ ਨਹੀਂ। ਬੀਤੇ ਦਿਨੀ ਸਟੇਜ ਦੇ ਉੱਪਰ ਹੰਗਾਮਾ ਹੁੰਦਾ, ਕੁਛ ਵਪਾਰੀ ਆ ਜਾਂਦੇ ਨੇ ਅੰਬਾਲੇ ਤੋਂ, ਕੁਛ ਇੱਧਰੋਂ ਪਿੰਡਾਂ ਦੇ ਲੋਕ ਇਕੱਠੇ ਹੋ ਜਾਂਦੇ ਨੇ, ਤੇ ਕਿਸਾਨ ਆਗੂਆਂ ਵੱਲੋਂ ਇਸ ਗੱਲ ਨੂੰ ਕਿਹਾ ਗਿਆ ਕਿ ਆਹ ਲੋਕ ਸਾਡੀ ਸਟੇਜ ਦੇ ਉੱਪਰ ਕਬਜ਼ਾ ਕਰਨ ਆਏ ਸੀ, ਆਮ ਆਦਮੀ ਪਾਰਟੀ ਦੇ ਬੰਦੇ ਨੇ, ਦੂਜੇ ਹੈਗੇ ਨੇ BJP ਦੇ ਨਾਲ ਜੁੜੇ ਹੋਏ ਅੰਬਾਲੇ ਤੋਂ। ਅੱਜ ਕਿਸਾਨ ਜਥੇਬੰਦੀਆਂ ਨੇ ਫੋਟੋਆਂ ਵੀ ਜਾਰੀ ਕਰਤੀਆਂ ਕਿ ਆਹ ਫਲਾਣਾ ਬੰਦਾ ਫਲਾਣੇ ਲੀਡਰ ਦੇ ਦੇਖੋ ਜੀ ਨੇੜੇ ਖੜਿਆ, ਸਾਡੇ ਤੇ ਹਮਲਾ ਕਰਨ ਆਏ ਸੀ। ਦੂਜੇ ਪਾਸੇ ਜਿਹੜੇ ਉਹ ਲੋਕ ਉੱਥੇ ਗਏ ਸੀ, ਉਹ ਕਹਿੰਦੇ ਕਿ ਅਸੀਂ ਤਾਂ ਰਸਤੇ ਨੂੰ ਲੈ ਕੇ ਗਏ ਸੀ ਕਿ ਸਾਨੂੰ ਅੰਬਾਲੇ ਜਾਣ ਦੇ ਲਈ ਰਸਤਾ ਦੇ ਦਿਓ, ਤੁਸੀਂ ਧਰਨੇ ਦੇ ਉੱਪਰ ਬੈਠੇ ਰਹੋ, ਅਸੀਂ ਤੁਹਾਡੀ ਮਦਦ ਵੀ ਕਰਾਂਗੇ, ਵਨ ਵੇ ਤੁਸੀਂ ਓਪਨ ਕਰ ਦਿਓ, ਸਾਡਾ ਵਪਾਰ ਖੁੱਲ੍ਹ ਜੇ, ਸਾਡਾ ਕੰਮਕਾਰ ਖੁੱਲ੍ਹ ਜੇ, ਅਸੀਂ ਸ਼ਹਿਰ ਜਾਂਦੇ ਹੋ ਜਾਈਏ। ਸੋ ਇਹ ਜਿਹੜੀ ਮੂਵਮੈਂਟ ਲੋਕਾਂ ਦੇ ਨਾਲ ਹੀ ਖੜੀ ਹੁੰਦੀ ਹੈ ਡਾਕਟਰ ਸਾਹਿਬ, ਲੋਕਾਂ ਦੇ ਨਾਲ ਹੀ ਚੱਲਦੀ ਹੈ। ਸੋ ਕਿਸਾਨੀ ਮੂਵਮੈਂਟ ਇਹ ਕਿਸ ਮੋੜ ਤੇ ਆ ਕੇ ਖੜ੍ਹ ਗਈ ਕਿ ਇੱਕ ਪਾਸੇ ਤਾਂ ਉੱਧਰ ਹਰਿਆਣਾ, ਹਰਿਆਣਾ ਤੋਂ ਅੱਗੇ ਦਿੱਲੀ ਹੈ, ਉਹ ਵੀ ਖਿਲਾਫ ਹੈ ਕਿਸਾਨਾਂ ਦੇ, ਇਸ ਪਾਸੇ ਵਾਲੇ ਜਿਹੜੇ Punjab ਦੇ ਕਿਸਾਨ ਸੀ ਹੁਣ ਇਹ ਵੀ ਕਿਸਾਨਾਂ ਦੇ ਸਟੇਜਾਂ ਦੇ ਉੱਪਰ ਜਾ ਰਹੇ ਨੇ ਕਿ ਯਾਰ ਐਂ ਨਾ ਕਰੋ, ਰਸਤਾ ਖੋਲ੍ਹੋ। ਸੋ ਕਿਸਾਨ ਇੱਕ ਦੁਚਿੱਤੀ ਦੇ ਵਿੱਚ ਫਸ ਗਏ ਡਾਕਟਰ ਸਾਹਿਬ, ਤੇ ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ ਜੀ?
ਭੰਗੂ ਸਾਹਿਬ, ਆਪਾਂ ਪਹਿਲਾਂ ਵੀ ਡਿਸਕਸ ਕਰਦੇ ਰਹੇ ਹਾਂ ਇਹ ਗੱਲ ਵੈਸੇ ਕਿ ਇੱਕ ਤਾਂ ਇਲੈਕਸ਼ਨਾਂ ਦੇ ਵਿੱਚ ਗਲਤ ਸਮੇਂ ਦੇ ਉੱਪਰ ਮੋਰਚਾ ਲੱਗ ਗਿਆ, ਚਲੋ ਲੱਗ ਗਿਆ ਸੋ ਲੱਗ ਗਿਆ, ਮਤਲਬ ਉਹਦੇ 'ਚ ਹੁਣ ਤੱਕ ਜੋ ਕੁਛ ਹੋ ਰਿਹਾ ਹੈ, ਕਿਸਾਨਾਂ ਦਾ ਹੀ ਨੁਕਸਾਨ ਜ਼ਿਆਦਾ ਹੋ ਰਿਹਾ, ਲੋਕਾਂ ਨੂੰ ਹੀ ਦਿੱਕਤ ਜ਼ਿਆਦਾ ਆ ਰਹੀ ਹੈ, ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ। ਉਹਦੇ 'ਚ ਚਲੋ ਇੱਕ ਗੱਲ ਲੱਗਦੀ ਸੀ ਪੋਜ਼ੀਟਿਵ ਕਿ ਜਿੱਥੇ ਜਿੱਥੇ ਵੀ BJP ਨੇ ਬੰਦੇ ਖੜ੍ਹੇ ਕੀਤੇ, Punjab 'ਚ ਤਾਂ ਖਾਸ ਕਰਕੇ, ਹਰਿਆਣੇ 'ਚ ਵੀ ਹੋਇਆ, ਤਾਂ ਉੱਥੇ ਕਿਸਾਨਾਂ ਨੇ ਅਪੋਜ਼ ਕੀਤਾ, ਇੱਦਾਂ ਲੱਗਦਾ ਸੀ ਵੀ ਬਹੁਤ ਵੱਡਾ ਫਰਕ ਪਊਗਾ। ਜਿਹੜੀ ਜਦੋਂ ਐਜ਼ ਏ ਐਨਾਲਿਸਟ ਦੇਖਦੇ ਹਾਂ, BJP ਦੀ ਵੋਟ ਪਰਸੈਂਟੇਜ ਵੱਧ ਗਈ ਹੈ, Akali-Dal ਨਾਲੋਂ ਵੀ ਵੱਧ ਗਈ ਹੈ। ਅਕਾਲੀਆਂ ਦਾ ਕਿਤੇ ਕਿਸਾਨਾਂ ਨੇ ਅਪੋਜ਼ ਨਹੀਂ ਕੀਤਾ। ਮਤਲਬ ਮੇਰਾ ਖਿਆਲ ਇਹ ਹੈ ਵੀ ਕਿਸਾਨ ਲੀਡਰਸ਼ਿਪ ਖਾਸ ਇੱਕ ਹਿੱਸਾ ਹੀ ਹੈ ਲੀਡਰਸ਼ਿਪ ਦਾ ਜਿਹਨੇ ਲਾਇਆ, ਆਪਾਂ ਤਾਂ ਪਹਿਲਾਂ ਵੀ ਡਿਸਕਸ ਕਰਦੇ ਰਹੇ ਹਾਂ, ਦੂਜੇ ਤਾਂ ਉਹ ਆਏ ਨਹੀਂ। ਇਹ ਜਿਹੜੇ ਨਾਨ ਪੋਲੀਟੀਕਲ ਤੇ ਉਹ ਤਿੰਨ ਮੇਜਰ ਗਰੁੱਪ ਹੈਗੇ ਨੇ, ਡੱਲੇਵਾਲ ਸਾਹਿਬ ਦਾ, ਪੰਧੇਰ ਸਾਹਿਬ ਦਾ ਤੇ ਸਰਜੀਤ ਫੂਲ ਉਹਨਾਂ ਦਾ ਗਰੁੱਪ ਹੈ। ਮੇਜਰ ਤਾਂ ਇਹੀ ਨੇ, ਬਾਕੀ ਚਲੋ ਛੋਟੇ ਗਰੁੱਪ ਵੀ ਹੈਗੇ ਨੇ ਨਾਲ। ਇਹਨਾਂ ਨੂੰ ਰਿਵਿਊ ਕਰਨਾ ਚਾਹੀਦਾ ਬੈਠ ਕੇ ਕਿ ਮਤਲਬ ਜਿਹੜਾ ਮਤਲਬ ਪਿਛਲੇ ਦਿਨਾਂ ਤੋਂ ਤੁਸੀਂ ਤਾਂ ਰਹਿੰਦੇ ਹੀ ਹੋ ਉਸ ਇਲਾਕੇ 'ਚੋਂ, ਮੈਨੂੰ ਵੀ ਮੌਕਾ ਮਿਲਿਆ ਉੱਥੇ ਜਾਣ ਦਾ ਵੀ, ਲੋਕਾਂ ਨਾਲ ਇੰਟਰੈਕਟ ਕਰਨ ਦਾ ਵੀ।
ਜੀ
ਆਮ ਲੋਕ ਤੰਗ ਨੇ, ਇਹ ਠੀਕ ਹੈ, ਆਪਾਂ BJP ਨੂੰ ਗਾਲਾਂ ਕੱਢਦੇ ਹਾਂ, ਕਿਸਾਨਾਂ ਦੇ ਆਪਾਂ ਵੀ ਨਾਲ ਹਾਂ, ਐਸੀ ਕੋਈ ਗੱਲ ਨਹੀਂ ਹੈ। BJP ਬਹੁਤ ਹੀ ਕਰੂਅਲ ਗੌਰਮੈਂਟ ਹੈ, ਨਿਰਦਈ ਹੈ, ਸ਼ਹੀਦ ਵੀ ਕੀਤੇ ਨੇ, ਅਜੇ ਵੀ ਕਰ ਰਹੀ ਹੈ ਜ਼ੁਲਮ। ਪਰ ਇੱਕ ਗੱਲ ਜਿਹੜੀ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿਸਾਨ ਆਗੂਆਂ ਨੂੰ, ਆਪਾਂ ਮੈਂ ਤਾਂ ਵਾਰ-ਵਾਰ ਇਹ ਗੱਲ ਕਹਿੰਦਾ ਰਿਹਾ ਕਿ ਇਹ ਪਹਿਲੇ ਮੋਰਚੇ ਨਾਲੋਂ ਡਿਫਰੈਂਸ ਇਹ ਹੈ ਕਿ ਕਿਸਾਨਾਂ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਮੀਡੀਆ ਚੱਲ ਰਹੀ ਹੈ, I T cell ਤੇ ਵੀ ਸਾਰੇ ਥਾਈਂ। ਆਮ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਘਰ ਕਰਦੀ ਜਾ ਰਹੀ ਹੈ। ਜਿਹੜੀ ਸਿੰਪਥੀ ਪਹਿਲਾਂ ਸੀ ਕਿਸਾਨਾਂ ਦੀ ਉਸ ਮੋਰਚੇ ਦੌਰਾਨ ਆਮ ਲੋਕਾਂ ਦੀ, ਉਹ ਘਟੀ ਹੈ ਪਹਿਲਾਂ ਨਾਲੋਂ। ਅੱਛਾ, ਇਹ ਵੀ ਦਿਲਚਸਪ ਗੱਲ ਹੈ, ਇਹਦਾ ਐਨਾਲਿਸਿਸ ਚਲੋ ਅਸੀਂ ਤਾਂ ਕਰਾਂਗੇ ਖੈਰ ਜਿਹੜੇ ਐਨਾਲਿਸਟ ਹੁੰਦੇ ਨੇ, ਕਿ BJP ਦੀ ਵੋਟ ਪਰਸੈਂਟੇਜ ਕਿਸ ਤਰ੍ਹਾਂ ਵਧੀ ਹੈ Punjab ਦੇ ਵਿੱਚ, ਖਾਸ ਕਰ ਕਰਕੇ ਉਹਨਾਂ ਕੰਸਟੀਚੁਐਂਸੀਜ਼ ਦੇ ਵਿੱਚ ਜਿੱਥੇ ਕਿਹੜੀ ਕਿਹੜੀ ਕਿਸਾਨ ਜਥੇਬੰਦੀ ਦਾ ਪ੍ਰਭਾਵ ਹੈ, ਉੱਥੇ ਕਿਉਂ ਨਹੀਂ ਡੈਂਟ ਪਿਆ? ਇਹ ਆਪਣੇ ਆਪ 'ਚ ਇੱਕ ਬਹੁਤ ਸੀਰੀਅਸ ਸਵਾਲ ਹੈਗਾ। ਮਤਲਬ ਦੂਜਾ ਇਹ ਹੈ ਕਿ ਦੇਖੋ, ਮੋਰਚੇ ਦੀ ਹੁਣ ਕੋਈ ਦਿਸ਼ਾ ਤੇ ਦਸ਼ਾ ਜਿਹੜੀ ਉਹ ਮਾੜੀ ਹੈ। ਰੇਲਾਂ ਰੋਕੀਆਂ, ਵਪਾਰੀਆਂ ਨੇ ਧਮਕੀ ਦਿੱਤੀ, ਉਹ ਖੋਲ੍ਹਣਾ ਪਿਆ। ਹੁਣ ਪੋਜੀਸ਼ਨ ਲਿਟਰਲੀ ਇਹ ਹੈ, ਉਹ ਪਿੰਡ ਨੇ ਜਿਹੜੇ ਪੱਚੀ ਤੀਹ ਪਿੰਡ, ਰਾਦਰ ਵੱਧ ਵੀ ਹੋਣਗੇ, ਉਹ ਇੱਕ ਕਿਸਮ ਦੇ ਨਾਲ ਤੜਫ ਰਹੇ ਨੇ ਔਰ ਉਹਨਾਂ ਨੂੰ BJP ਗੌਰਮੈਂਟ, ਪੁਲਿਸ, ਜੋ ਜਿਹੜੀ ਗਰਾਊਂਡ ਲੈਵਲ ਦੇ ਉੱਪਰ ਜਿਹੜੀ ਰਿਐਲਿਟੀ ਬਣਦੀ ਜਾ ਰਹੀ ਹੈ ਦਿਨੋਂ ਦਿਨ, ਉਹ ਮਤਲਬ ਕਿਸਾਨ ਵਿਰੋਧੀ ਬਣਦੀ ਜਾ ਰਹੀ ਹੈ। ਇਹ ਠੀਕ ਹੈ ਕਿ ਜਿੰਨਾ ਮਰਜ਼ੀ ਅਸੀਂ ਕਹਿ ਲਈਏ, ਅੱਛਾ ਉਹ 'ਚ ਦੂਜੇ ਐਲੀਮੈਂਟ ਵੀ ਹੋਣਗੇ, ਐਸੀ ਗੱਲ ਨਹੀਂ, ਆਮ ਆਦਮੀ ਪਾਰਟੀ ਦੇ ਵੀ ਉਹ ਕਹਿ ਰਹੇ ਨੇ, BJP ਦੇ ਵੀ ਕਹਿ ਰਹੇ ਨੇ, ਉਹ ਕੱਪੜਿਆਂ ਦਾ ਜਿਹੜਾ ਵਪਾਰੀਆਂ ਦਾ ਮਤਲਬ ਵਿਸ਼ਾਲ ਜਿਹੜਾ ਸੀਗਾ ਅਰੋੜਾ, ਉਹ ਵੀ ਉਹਨਾਂ ਨੇ ਦੱਸਿਆ ਮਤਲਬ। ਪਰ ਗੱਲ ਇਹ ਹੈ ਵੀ ਕੀ ਇੰਨੇ ਦੇ ਨਾਲ ਕੀ ਕਿਸਾਨ ਰਿਕਵਰ ਕਰ ਸਕਣਗੇ ਇਹ ਗੱਲ ਨੂੰ, ਜਿਹੜੀ ਸਿੰਪਥੀ ਲੂਜ਼ ਹੋਈ ਹੈ? ਅੱਛਾ, ਗਿਣਤੀ ਉੱਥੇ ਘਟਦੀ ਜਾ ਰਹੀ ਹੈ। ਸੋ ਮੈਨੂੰ ਤਾਂ ਇਹ ਲੱਗਦਾ ਹੈ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਨੂੰ ਰਿਵਿਊ ਕਰਕੇ ਇਹਦਾ ਰੂਪ ਜ਼ਰੂਰ ਬਦਲਣਾ ਪੈਣਾ। ਜੇ ਕਿਤੇ ਜਿਸ ਤਰ੍ਹਾਂ ਸਰਕਾਰ ਜਿਸ ਦੀਆਂ ਸਾਜ਼ਿਸ਼ਾਂ ਕਰ ਰਹੀ ਹੈ ਵੀ ਉਹਨੇ ਪਿੰਡਾਂ ਦੇ ਕੁਝ ਪਿੰਡਾਂ ਦੇ ਲੋਕ ਹੀ ਚਾਹੇ ਇਹਨਾਂ ਦੇ ਖਿਲਾਫ ਬਿਠਾ ਦੇਣ, ਪਰ ਜੇ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ, ਕਿਸਾਨ ਮੋਰਚਾ ਫੇਲ ਹੁੰਦਾ ਹੈ ਜਾਂ ਉਸ ਤਰੀਕੇ ਨਾਲ ਸਰਕਾਰ ਦਬਾਉਣ 'ਚ ਕਾਮਯਾਬ ਹੋ ਜਾਂਦੀ ਹੈ, ਤਾਂ ਬਹੁਤ ਨਿਰਾਸ਼ਾ ਫੈਲੂਗੀ। ਪਰ ਪਹਿਲਾਂ ਵੀ ਤੁਸੀਂ ਦੇਖੋ ਕਿ ਸਾਰੀਆਂ ਜਥੇਬੰਦੀਆਂ ਸ਼ਾਮਲ ਨਹੀਂ ਹੋਈਆਂ। ਜਦੋਂ ਸ਼ੁਭਕਰਨ ਸ਼ਹੀਦ ਦੇ ਉੱਥੇ ਭੋਗ ਹੋਇਆ, ਉੱਥੇ ਬਾਕੀ ਜਥੇਬੰਦੀਆਂ ਆਈਆਂ, ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ। ਮਤਲਬ ਉਹ ਸਰਕਾਰ ਇਹੀ ਚਾਹੁੰਦੀ ਸੀ ਕਿ ਕਿਸਾਨਾਂ ਦੇ ਵਿੱਚ ਫੁੱਟ ਪਾ ਦਿੱਤੀ ਜਾਵੇ, ਨੰਬਰ ਵਨ। ਨੰਬਰ ਦੋ, ਆਮ ਲੋਕਾਂ ਦੀ ਸਿੰਪਥੀ ਉਹਨਾਂ ਦੇ ਨਾਲੋਂ ਤੋੜ ਦਿੱਤੀ ਜਾਵੇ। ਸਿਆਣੀ ਲੀਡਰਸ਼ਿਪ ਦਾ ਕੰਮ ਇਹੀ ਹੁੰਦਾ ਹੈ ਕਿ ਠੀਕ ਹੈ, ਮਤਲਬ ਦਲੇਰੀ ਆਪਣੀ ਜਗ੍ਹਾ ਹੈ, ਹਠ ਆਪਣੀ ਜਗ੍ਹਾ ਹੈ, ਸੰਘਰਸ਼ ਆਪਣੀ ਜਗ੍ਹਾ ਹੈ, ਪਰ ਇਹ ਹੈ ਕਿ ਆਮ ਲੋਕ ਜੇ ਟੁੱਟ ਰਹੇ ਨੇ ਨਾਲੋਂ, ਇਹ ਇਹ ਜ਼ਰੂਰ ਨਿਗਾਹ ਮਾਰਨੀ ਚਾਹੀਦੀ ਹੈ। ਔਰ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਹੜੇ ਸ਼ੰਭੂ ਬਾਰਡਰ ਦੇ ਇਰਦ ਗਿਰਦ ਨੇ, ਜਿਨ੍ਹਾਂ ਨੂੰ ਰੋਜ਼ਮਰਾ ਲੋੜ ਪੈ ਰਹੀ ਹੈ, ਉਹਨਾਂ ਨੂੰ ਲੰਬੇ ਰਸਤੇ ਤੋਂ ਲੰਘ ਕੇ ਆਉਣਾ ਪੈ ਰਿਹਾ, ਜਿਹੜਾ ਇੱਕ ਘੰਟੇ ਦਾ ਰਸਤਾ ਸੀ ਉਹ ਤਿੰਨ ਤਿੰਨ ਘੰਟਿਆਂ ਦਾ ਹੋ ਗਿਆ ਉਹਨਾਂ ਦਾ, ਚਾਹੇ ਉਹ ਟਰੈਕਟਰ ਨੇ, ਚਾਹੇ ਟਰਾਲੀਆਂ ਨੇ, ਚਾਹੇ ਮੋਟਰਸਾਈਕਲ ਨੇ।
ਜੀ।
ਔਰ ਖਾਸ ਕਰਕੇ ਜਿਹੜੇ ਅੰਬਾਲੇ ਦੀ ਮਾਰਕੀਟ ਜਿਹੜੀ ਉਸ ਪੈਰੀਫੇਰੀ ਦੇ ਵਿੱਚ ਨੇ ਲੋਕ, ਉਹਨਾਂ ਦਾ ਪਿੰਡਾਂ 'ਚ ਟੀਮਾਂ ਭੇਜ ਕੇ ਇਹਨਾਂ ਨੂੰ, ਵੈਸੇ ਤਾਂ ਪਿੰਡਾਂ 'ਚ ਟੀਮਾਂ ਭੇਜਣ ਦੀ ਲੋੜ ਨਹੀਂ, ਉਹ ਕਿਸਾਨ ਇਹਨਾਂ ਕੋਲ ਆ ਕੇ ਹੀ ਜਾਂਦੇ ਨੇ। ਮਤਲਬ ਉੱਥੇ ਦੀਆਂ ਪੰਚਾਇਤਾਂ ਦੇ ਨਾਲ ਸੰਪਰਕ ਕਰਕੇ, ਠੀਕ ਹੈ ਕਿ ਇੱਕ ਹਿੱਸਾ ਲੰਗਰ ਵੀ ਲਾ ਰਿਹਾ, ਮਦਦ ਵੀ ਕਰ ਰਹੇ ਨੇ, ਔਰ ਕਿਉਂਕਿ ਕਿਸਾਨ ਨੇ, ਉਹਦੀ ਭਾਵਨਾ ਨਹੀਂ ਕੋਈ ਮਾੜੀ, ਪਰ ਉਹਨਾਂ ਨੂੰ ਕਿੰਨੀ ਕੁ ਸਜ਼ਾ ਦੇਣੀ ਹੈ ਇਸ ਗੱਲ ਦੀ? ਸਰਕਾਰ ਟਸ ਤੋਂ ਮਸ ਨਹੀਂ ਹੋ ਰਹੇ, ਉਹ ਏਸੀ ਕਮਰਿਆਂ 'ਚ ਬੈਠੇ ਨੇ, ਆਪ ਵਾਲੇ ਵੀ ਤੇ ਦੂਜੇ ਵੀ। ਆਮ ਲੋਕ ਸਫਰ ਕਰ ਰਹੇ ਨੇ, ਮਤਲਬ ਫਿਰ ਮੋਰਚਾ ਸਰਕਾਰ ਦੇ ਖਿਲਾਫ ਕਾਹਦਾ ਹੋਇਆ, ਤਾਂ ਖੁਦ ਦੇ ਖਿਲਾਫ ਹੀ ਲਾ ਲਿਆ। ਸੋ ਮੇਰਾ ਖਿਆਲ ਹੈ ਵੀ ਰਿਵਿਊ ਕਰਕੇ ਕੋਈ ਸੰਘਰਸ਼ ਦੇ ਇਹੋ ਜਿਹੇ ਰੂਪ ਬਣਾਉਣੇ ਚਾਹੀਦੇ ਨੇ ਜਿਨ੍ਹਾਂ ਦੇ ਨਾਲ ਸਿੰਪਥੀ ਆਮ ਲੋਕਾਂ ਦੀ ਨਾਲ ਹੋਵੇ, ਸਰਕਾਰ ਹੈ ਜਿਹੜੀ ਆਈਸੋਲੇਟ ਹੋਵੇ। ਔਰ ਜੇ ਲੀਡਰਸ਼ਿਪ ਹੀ ਆਈਸੋਲੇਟ ਹੋ ਰਹੀ ਹੈ, ਲੋਕ ਸਾਡੇ ਨਾਲੋਂ ਟੁੱਟ ਰਹੇ ਨੇ, ਤਾਂ ਫਿਰ ਮਤਲਬ ਇਹਦਾ ਫਿਰ ਐਂਡ ਪੁਆਇੰਟ ਕੀ ਹੋਊਗਾ? ਰੱਬ ਨਾ ਕਰੇ ਕਿ ਮਤਲਬ ਮੋਰਚੇ ਦੇ ਵਿੱਚ ਕੋਈ ਇਸ ਤਰ੍ਹਾਂ ਨਿਰਾਸ਼ਾ ਆ ਜਾਂਦੀ ਹੈ ਜਾਂ ਫੇਲ ਹੋ ਜਾਂਦਾ ਹੈ, ਦੁਬਾਰਾ ਮੋਰਚਾ ਲਾਉਣਾ ਕੋਈ ਸੌਖੀ ਥੋੜ੍ਹਾ ਹੋਊਗੀ ਗੱਲ। ਔਰ ਬਾਕੀ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਦਾ ਕੋਈ ਕੋਆਪਰੇਸ਼ਨ ਨਹੀਂ, ਕੋਈ ਇਕੱਠੇ ਨਹੀਂ ਹੋਏ। ਕਿੰਨੀ ਵਾਰੀ ਮਤਲਬ ਸਾਰੇ ਸਾਰੇ ਜਿੰਨੇ ਵੀ ਹਮਦਰਦ ਨੇ, ਤੁਸੀਂ ਵੀ ਮੈਂ ਵੀ, ਆਪਾਂ ਤਾਂ ਜੁੜੇ ਹੀ ਹੋਏ ਹਾਂ ਨਾਲ, ਕਿੰਨੀ ਵਾਰੀ ਆਪਾਂ ਇਹ ਕਹਿੰਦੇ ਰਹੇ ਹਾਂ ਕਿ ਭਾਈ ਆਪਣੀ ਹੱਠ ਪਾਸੇ ਛੱਡ ਕੇ ਇਕੱਠੇ ਬੈਠ ਕੇ ਕੋਈ ਸਾਂਝਾ ਰਸਤਾ ਲੱਭੋ। ਪਰ ਉਹੀ BJP ਜਿਹਦੇ ਖਿਲਾਫ ਵੋਟ ਕੀ ਚੋਟ ਕਹਿੰਦੇ ਸੀ, ਉਹ BJP ਆ ਹੀ ਗਈ ਹੈ ਨਾ ਦੁਬਾਰਾ ਪਾਵਰ 'ਚ। ਪਰ ਹੁਣ ਉਹ ਪਾਵਰ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਆਈ ਹੈ ਕਿ ਉਹ ਉਹਨਾਂ ਨੇ ਦੇਖ ਲਿਆ ਕਿ ਸਾਡੇ ਖਿਲਾਫ ਕਿਹੜੇ ਨੇ। ਉਹ ਪੂਰੀ ਵੈਂਜੈਂਸ ਦੇ ਨਾਲ, ਪੂਰੀ ਬਦਲਾਖੋਰੀ ਦੇ ਨਾਲ ਉਹ ਹੁਣ ਹਮਲਾ ਕਰਨਗੇ। ਪਹਿਲਾਂ ਹੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗ ਜਾਂਦਾ ਕਿ ਕਿਸਾਨਾਂ ਦੇ ਖਿਲਾਫ ਕਿਸ ਤਰ੍ਹਾਂ ਦੀਆਂ ਸਟੋਰੀਜ਼ ਚੱਲ ਰਹੀਆਂ ਨੇ, ਕਿਸ ਤਰ੍ਹਾਂ ਦੇ ਲੋਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਹੈ। ਵਪਾਰੀਆਂ ਨੇ ਕਿਹੜਾ ਬਿਨਾਂ ਸੋਚੇ ਸਮਝੇ ਹੀ ਮਤਲਬ Punjab ਬੰਦ ਦੀ ਕਾਲ ਦੇ ਦਿੱਤੀ ਸੀ। ਬਰਨਾਲੇ ਦੇ ਵਿੱਚ ਇਸ ਤਰੀਕੇ ਦੇ ਨਾਲ ਹੋਇਆ। ਅੱਛਾ, ਬਹੁਤ ਸਾਰੇ ਲੋਕ, ਜਿਹੜੀ ਕਿਸਾਨ ਜਥੇਬੰਦੀਆਂ ਸਾਰੀਆਂ ਨੂੰ ਰਿਵਿਊ ਕਰਨ ਦੀ ਲੋੜ ਹੈ, ਬਹੁਤ ਸਾਰੇ ਇਸ ਤਰ੍ਹਾਂ ਦੇ ਬੰਦੇ ਉਹਨਾਂ 'ਚ ਆ ਗਏ ਨੇ ਜਾਂ ਉਹਨਾਂ ਦੇ ਕੁਝ ਲੀਡਰ ਜਿਹੜੇ ਸੀਗੇ ਪਹਿਲਾਂ, ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਲੱਗ ਗਏ ਨੇ ਕਿ ਆਮ ਲੋਕ ਨੇ ਜਿਹੜੇ, ਉਹਨਾਂ 'ਚੋਂ ਬੜੀਆਂ ਸ਼ਿਕਾਇਤਾਂ ਆ ਰਹੀਆਂ ਨੇ, ਕਿਤੇ ਸਮਝੌਤੇ ਕਰਾਉਣ ਦੇ ਨਾਂ ਹੇਠ, ਕਿਤੇ ਕਿਸੇ ਚੀਜ਼ ਦੇ ਨਾਂ ਹੇਠ। ਪਰ ਇਹੀ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਕਿਸੇ ਮੂਵਮੈਂਟ ਨੂੰ ਡੀਜਨਰੇਟ ਕਰਨ ਦੇ ਲਈ ਇਹੀ ਹੁੰਦਾ ਵੀ ਉਹਦੇ ਵਿੱਚ ਵਾੜੋ ਬੰਦੇ, ਉਹਨਾਂ ਤੋਂ ਗਲਤ ਕੰਮ ਕਰਾਓ, ਸਾਰੀ ਲਹਿਰ ਦੇ ਮੱਥੇ ਮੜ੍ਹ ਦਿਓ। ਖਾੜਕੂ ਲਹਿਰ ਸੀ ਜਿਹੜੀ ਸਿੱਖਾਂ ਦੀ, ਆਪਾਂ ਦੇਖਦੇ ਰਹੇ ਹਾਂ, ਉਹਦੇ 'ਚ ਆਹੀ ਕੁਛ ਹੋਇਆ ਸੀਗਾ। ਸੋ ਮੇਰਾ ਖਿਆਲ ਹੈ ਕਿ ਇਹ ਬਹੁਤ ਸੀਰੀਅਸ ਮੋੜ ਤੇ ਪਹੁੰਚ ਗਿਆ ਕੰਮ। ਔਰ ਜੇ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਹਫ਼ਤੇ ਦਸ ਦਿਨ ਦੇ ਵਿੱਚ ਉਹਨਾਂ ਪਿੰਡਾਂ ਦੇ ਲੋਕ ਜੇ ਸਰਕਾਰ ਦੇ ਚੱਕੇ ਹੋਏ ਕਹਿ ਲਓ ਜਾਂ ਖੁਦ ਦੁਖੀ ਹੋਏ ਕਹਿ ਲਓ, ਜੋ ਮਰਜ਼ੀ ਉਹਨਾਂ ਤੇ ਲੇਬਲ ਲਾ ਦਿਓ, ਜੇ ਉਹ ਉੱਥੇ ਪੈਰਲਲ ਮੋਰਚਾ ਲਾ ਲੈਂਦੇ ਨੇ ਜਾਂ ਪੈਰਲਲ ਧਰਨਾ ਤੇ ਬੈਠ ਜਾਂਦੇ ਨੇ, ਇਹ ਬਹੁਤ ਵੱਡਾ ਨੁਕਸਾਨ ਵਾਲੀ ਗੱਲ ਹੋਊਗੀ। ਇਹ ਇਹ ਠੀਕ ਹੈ, ਟੈਕਨੀਕਲੀ ਬਿਲਕੁਲ ਠੀਕ ਨੇ, ਕੰਧ ਸਰਕਾਰ ਨੇ ਕਰੀ ਹੋਈ ਹੈ, ਕਿਸਾਨਾਂ ਨੇ ਰਸਤਾ ਕੋਈ ਨਹੀਂ ਰੋਕਿਆ ਹੋਇਆ, ਪਰ ਵਜ੍ਹਾ ਮੋਰਚਾ ਹੀ ਬਣਿਆ। ਪਰ ਸਰਕਾਰ ਇੰਨੀ ਢੀਠ ਹੈ ਜਾਂ ਇੰਨੀ ਕਰੂਅਲ ਹੈ ਕਹਿ ਲਓ, ਉਹਨਾਂ ਨੂੰ ਫਰਕ ਕੋਈ ਨਹੀਂ ਪੈ ਰਿਹਾ।
ਜੇ ਆਪਾਂ ਮਤਲਬ ਹਥਿਆਰ ਇਹੋ ਜਿਹੇ ਵਰਤ ਰਹੇ ਹਾਂ ਜਿਨ੍ਹਾਂ ਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ, ਸਾਡੇ ਲੋਕਾਂ ਦਾ ਨੁਕਸਾਨ ਹੋ ਰਿਹਾ, ਫਿਰ ਉਹ ਤਰੀਕੇ ਬਦਲੋ, ਉਹਨਾਂ ਨੂੰ ਸੋਚੋ, ਹੋਰ ਨਵੇਂ ਤਰੀਕੇ ਲੱਭੋ ਸੰਘਰਸ਼ ਦੇ, ਇਹੀ ਹੈ, ਹੋਰ ਕੋਈ ਰਸਤਾ ਨਹੀਂ ਬਚਦਾ।
ਜੀ ਬਿਲਕੁਲ। ਡਾਕਟਰ ਸਾਹਿਬ, ਜਿਹੜੀ ਪੂਰੀ ਪ੍ਰੋਪਰ ਕਿਸਾਨੀ ਮੂਵਮੈਂਟ ਹੈ ਜਾਂ ਪੁਰਾਣੀ ਜਿੰਨੇ ਵੀ ਜਥੇਬੰਦੀਆਂ ਸੰਘਰਸ਼ ਪਹਿਲਾਂ ਲੜੀਆਂ ਜਾਂ ਫਿਰ ਅੰਦੋਲਨ ਦਾ ਹੋ ਗਿਆ ਜਾਂ ਆਉਣ ਵਾਲੇ ਸਮੇਂ ਦਾ ਹੋ ਗਿਆ, ਜਿਵੇਂ ਹੁਣ ਲੋਕ ਉੱਥੇ ਇਕੱਠੇ ਹੋ ਕੇ ਗਏ, ਯਾਨੀ ਕਿ ਉਹ ਵੀ ਕਿਸਾਨ ਹੀ ਸੀ ਜਿਹੜੇ ਇਕੱਠੇ ਹੋ ਕੇ ਗਏ ਕਿ ਯਾਰ ਤੁਸੀਂ ਇੱਥੋਂ ਧਰਨਾ ਚੱਕੋ ਜਾਂ ਸਾਡੇ ਲਈ ਤੁਸੀਂ ਰਸਤਾ ਖੋਲ੍ਹੋ। ਫਿਊਚਰ ਦੀ ਜੇ ਕੋਈ ਕਿਸਾਨ ਮੂਵਮੈਂਟ ਹੋਊਗੀ, ਇਹ ਜਿਹੜੀ ਅੱਜ ਵਾਲੀ ਮੂਵਮੈਂਟ ਹੈ ਕਿਸਾਨ ਕਨਫਲਿਕਟ ਦੇ ਵਿੱਚ ਆਪਣੇ ਲੋਕਾਂ ਦੇ ਆਹਮੋ ਸਾਹਮਣੇ ਨੇ, ਇਸ ਦਾ ਫਰਕ ਕੀ ਪਊਗਾ? ਕੀ ਫਰਕ ਪਊਗਾ? ਲੋਕਾਂ ਦੇ ਵਿੱਚ ਕੋਈ ਬੇਵਿਸ਼ਵਾਸੀ ਵੀ ਬਣ ਸਕਦੀ ਹੈ ਕਿਸਾਨ ਮੂਵਮੈਂਟ, ਕਿਸਾਨ ਕਿਸਾਨ ਲੀਡਰਸ਼ਿਪ ਪ੍ਰਤੀ ਕੋਈ ਭਰੋਸਗੀ ਦੇ ਵਿੱਚ ਕੋਈ ਦਫੇੜ ਆ ਸਕਦੀ ਹੈ ਇਸ ਚੀਜ਼ ਦੇ ਨਾਲ?
ਬਿਲਕੁਲ ਬਿਲਕੁਲ ਭੰਗੂ ਸਾਹਿਬ, ਸੌ ਪਰਸੈਂਟ ਆਊਗੀ। ਦੇਖੋ, ਪ੍ਰਾਪੇਗੰਡੇ ਦੇ ਜਿੰਨੇ ਸਾਧਨ ਨੇ ਉਹ ਅੱਜ ਦੀ ਡੇਟ ਦੇ ਵਿੱਚ ਕਿਸਾਨਾਂ ਦੇ ਖਿਲਾਫ ਨੇ। ਸਰਕਾਰ ਦੇ ਜਿੰਨੇ ਵੀ ਸਾਧਨ ਨੇ ਉਹ ਖਿਲਾਫ ਨੇ। Bhagwant Mann ਨੇ ਕਿੰਨੀ ਵਾਰੀ ਪਹਿਲਾਂ ਵਿੰਗੇ ਟੇਢੇ ਤਰੀਕੇ ਨਾਲ ਹਮਲੇ ਕੀਤੇ ਜੀ, ਵਜ੍ਹਾ ਦੇਖ ਕੇ ਨਹੀਂ ਲਾਉਂਦੇ, ਜਗ੍ਹਾ ਦੇਖ ਕੇ ਲਾਉਂਦੇ ਨੇ, ਇਹਨਾਂ ਦੇ ਨਾਲ ਕੋਈ ਬੰਦਾ ਨਹੀਂ ਹੋਇਆ ਕਰੂਗਾ, ਇਸ ਤਰ੍ਹਾਂ ਨਹੀਂ ਹੋਊਗਾ। ਇਸ ਤਰ੍ਹਾਂ ਦੇ ਜਿਹੜੇ ਲੀਡਰ ਨੇ ਮਾਨ ਸਾਹਿਬ ਵਰਗੇ, ਉਹਨਾਂ ਦਾ ਇੱਕ ਬੜਾ ਫਾਇਦਾ ਹੁੰਦਾ ਹੈ। ਉਹ ਇਹੋ ਜਿਹੀ ਗੱਲ ਬੋਲ ਜਾਂਦੇ ਨੇ ਜਿਹੜੀ ਅਸਲ ਦੇ ਵਿੱਚ ਸਰਕਾਰ ਅੰਦਰੋਂ ਅੰਦਰ ਹੀ ਸੋਚ ਰਹੀ ਹੁੰਦੀ ਹੈ, ਜੇ ਦੱਸ ਨਹੀਂ ਰਹੀ ਹੁੰਦੀ। ਇਸੇ ਤਰ੍ਹਾਂ ਹੰਸਰਾਜ ਹੰਸ ਬੋਲਿਆ, ਬਿੱਟੂ ਨੇ ਬੋਲਿਆ ਕਿ ਤੁਸੀਂ ਦੋ ਜੂਨ ਤੋਂ ਬਾਅਦ ਦੇਖਿਓ ਫਿਰ ਤੁਹਾਨੂੰ ਕੀ ਕਰਾਂਗੇ। ਇਹਦਾ ਮਤਲਬ ਅੰਦਰੋਂ ਅੰਦਰ ਹੀ ਪਲੈਨਿੰਗ ਵੱਡੇ ਪੱਧਰ ਤੇ ਚੱਲ ਰਹੀ ਸੀਗੀ ਯਾਰ, ਹੁਣ ਵੀ ਚੱਲ ਰਹੀ ਹੈ ਉਹ। ਪਰ ਉਹਦੇ 'ਚ ਕੋਈ ਵੱਡੀ ਗੱਲ ਨਹੀਂ ਹੈ ਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਉਹਨਾਂ ਦੇ ਬੰਦੇ ਇਨਫਿਲਟਰੇਟ ਕੀਤੇ ਹੋਣ, ਜਿਹੜੇ ਇਹਨਾਂ ਦੀ ਓਪੀਨੀਅਨ ਬਣਾਉਣ ਦੇ ਵਿੱਚ, ਇਹਨਾਂ ਦੀ ਡਿਸੀਜਨ ਮੇਕਿੰਗ ਦੇ ਵਿੱਚ ਇਨਫਲੂਐਂਸ ਕਰਦੇ ਹੋਣ। ਜਿਹੜੀ ਗੱਲ ਬਿਲਕੁਲ ਸਾਹਮਣੇ ਐਨ ਦਿਖਦੀ ਹੈ, ਜਿਹੜਾ ਮਾੜਾ ਜਿਹਾ ਵੀ ਐਕਟਿਵਿਸਟ ਰਿਹਾ, ਜਿਹੜਾ ਪੋਲੀਟੀਕਲ ਬੰਦਾ ਹੈ, ਉਹਨੂੰ ਇਹ ਪਤਾ ਸੀਗਾ ਕਿ ਜਦੋਂ ਸਰਕਾਰ ਕੋਈ ਹੈ ਨਹੀਂ, ਸਾਰੀਆਂ ਸਰਕਾਰਾਂ ਨੇ ਜਿਹੜੀਆਂ ਪਾਰਟੀਆਂ Election ਲੜਨੀ, ਉਸ ਟਾਈਮ ਮੋਰਚਾ ਲਾਉਣ ਦਾ ਮਤਲਬ ਕੋਈ ਨਹੀਂ ਸੀ ਬਣਦਾ। ਪਰ ਚਲੋ ਉਹਨੂੰ ਲਾ ਲਿਆ ਜੇ ਅਸੀਂ ਪ੍ਰੈਸ਼ਰ ਪਾਵਾਂਗੇ। ਹੁਣ ਰਿਵਿਊ ਕਰਨ ਦਾ ਮੌਕਾ ਹੈ। ਉਸ ਟਾਈਮ ਕਹਿੰਦੇ ਜੀ ਅਸੀਂ ਦਿੱਲੀ ਜਾ ਕੇ ਹੀ ਰੁਕਾਂਗੇ, ਦਿੱਲੀ ਨਹੀਂ ਤੁਰਨ ਦਿੱਤਾ, ਇੱਕ ਕਦਮ ਨਹੀਂ ਉਹਨਾਂ ਨੇ ਪੱਟਣ ਦਿੱਤਾ, ਚਾਹੇ ਫੌਜ ਲਾਈ ਜੋ ਮਰਜ਼ੀ ਕਰਿਆ। ਫਿਰ ਅਸੀਂ ਕਿਹਾ ਅਸੀਂ ਵੋਟ ਕੀ ਚੋਟ ਕਰਾਂਗੇ। ਵੋਟ ਕੀ ਚੋਟ ਕਿੱਥੇ ਹੋਈ ਜੀ? Punjab ਜਿਹੜਾ ਸੈਂਟਰ ਹੈ ਕਿਸਾਨੀ ਦਾ, ਸੰਘਰਸ਼ ਦਾ, ਉੱਥੇ BJP ਜਿਹੜੀ ਕਿਸਾਨਾਂ ਦੀ ਸਭ ਤੋਂ ਵੱਡੀ ਹਮਾਇਤੀ ਪਾਰਟੀ ਹੈ Akali-Dal, ਉਹਦੇ ਨਾਲੋਂ ਜ਼ਿਆਦਾ ਵੋਟ ਪਰਸੈਂਟ ਲੈ ਜਾਂਦੀ ਹੈ। ਕਿੱਥੋਂ ਆਈ ਜੀ ਵੋਟ ਉਹ? ਥਾਂ ਥਾਂ ਤੇ ਘਿਰਾਓ ਹੋਏ, ਥਾਂ ਥਾਂ ਤੇ ਮਤਲਬ ਰੌਲਾ ਪਿਆ, ਥਾਂ ਥਾਂ ਤੇ ਸਾਰਾ ਕੁਝ ਕਿਸਾਨਾਂ ਨੇ ਜ਼ੋਰ ਲਾਇਆ, ਵੋਟ ਪਰਸੈਂਟੇਜ ਵੱਧ ਗਈ ਉਹਨਾਂ ਦੀ।
ਮਤਲਬ ਇਹ ਸੋਚਣ ਵਾਲੀ ਗੱਲ ਹੈ ਆਪਣੇ ਆਪ ਦੇ ਵਿੱਚ ਇੱਕ ਕਿ ਕਿੱਥੇ ਹਿੱਟ ਕਿੱਥੇ ਕਰ ਰਹੇ ਹੋ ਤੁਸੀਂ। ਜਿਹਨੂੰ ਤੁਸੀਂ ਕਹਿ ਰਹੇ ਹੋ ਵੀ ਸਾਡਾ ਦੁਸ਼ਮਣ ਹੈ, ਅਸੀਂ ਉਹਦਾ ਇਸ ਤਰ੍ਹਾਂ ਕਰ ਦੇਣਾ, ਅਸੀਂ ਉਸ ਤਰ੍ਹਾਂ, ਮਤਲਬ ਤੁਸੀਂ ਕਰ ਉਹਦਾ ਰਿਜ਼ਲਟ ਉਲਟ ਨਿਕਲ ਰਹੇ ਨੇ। ਮਤਲਬ ਦੇਖਣ ਵਾਲੀ ਹੋ ਜਿਹੜੀਆਂ ਸਾਰੀਆਂ ਕੰਸਟੀਚੁਐਂਸੀ ਸੀਗੀਆਂ ਤੇਰਾਂ ਦੀਆਂ ਤੇਰਾਂ, ਕਿ ਉਹਨਾਂ 'ਚ ਵੋਟ ਪੈਟਰਨ ਕਿੱਥੇ ਕਿੱਥੇ ਵਧੇ, ਕਿੱਥੇ ਕਿੱਥੇ ਘਟੇ, ਔਰ ਉੱਥੇ ਕਿਹੜੀ ਕਿਹੜੀ ਕਿਸਾਨ ਜਥੇਬੰਦੀ ਦਾ ਪ੍ਰਭਾਵ ਹੈ। ਤੁਹਾਡਾ ਕੀ ਖਿਆਲ ਹੈ ਕਿ ਲੋਕ, ਆਮ ਲੋਕਾਂ ਨੂੰ ਤਾਂ ਚਲੋ ਕਈ ਵਾਰ ਨਹੀਂ ਸਮਝ ਆਉਂਦੀ, ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੁੰਦਾ ਕਿ ਕਿਹੜੀ ਕਿਹੜੀ ਜਥੇਬੰਦੀ ਦੀ ਕਿੱਥੇ ਕਿੰਨੀ ਵੋਟ ਹੈ। ਮਤਲਬ ਜੇ ਜੇ ਕਿਸਾਨ ਜਥੇਬੰਦੀਆਂ ਦਾ ਆਪਾਂ ਪਹਿਲਾਂ ਵੀ ਦੇਖਿਆ ਰਾਜੇਵਾਲ ਸਾਹਿਬ ਦੇ ਟਾਈਮ ਵੀ ਐਡਾ ਵੱਡਾ ਇੰਟਰਨੈਸ਼ਨਲ ਲੈਵਲ ਦਾ ਪ੍ਰਭਾਵ, ਵੋਟਾਂ ਕਿੰਨੀਆਂ ਪਈਆਂ ਜੀ। ਸੋ ਇਹ ਇੱਕ ਗੱਲ ਨੂੰ ਥੋੜ੍ਹੀ ਮਿਸਰੀਡ ਕਰ ਰਹੇ ਨੇ ਕਿ ਤੁਹਾਡੀ ਆਰਗੇਨਾਈਜ਼ਿੰਗ ਕਪੈਸਿਟੀ ਬਹੁਤ ਹੋ ਸਕਦੀ ਹੁੰਦੀ ਹੈ, ਤੁਹਾਡੇ ਨਾਲ ਆਰਗੇਨਾਈਜ਼ਡ ਜੱਥਾ ਤਕੜਾ ਹੋ ਸਕਦਾ ਹੈ। ਇਹਦਾ ਮਤਲਬ ਇਹ ਨਹੀਂ ਕਿ ਸਾਰੀ ਦੁਨੀਆ ਨਾਲ ਹੈ। ਵੋਟਾਂ ਦੇ ਵਿੱਚ ਆਪਾਂ ਦੇਖਦੇ ਰਹੇ ਹਾਂ, ਮਤਲਬ ਹੋਣਾ ਤਾਂ ਇਹ ਚਾਹੀਦਾ ਸੀ ਕਿ ਕਿਸਾਨਾਂ ਨੂੰ ਜਿਸ ਤਰ੍ਹਾਂ ਲੋਕ ਉੱਥੇ ਜਾਂਦੇ ਸੀ ਓਵਰਵੈਲਮਿੰਗਲੀ ਜ਼ਿਆਦਾ ਪੈਣੀ ਚਾਹੀਦੀਆਂ ਸੀ। ਅਸੀਂ ਅਸਲ ਵਿੱਚ ਛੋਟੀ ਛੋਟੀ ਜਿਹੜੀ ਚੀਜ਼ ਸੀਗੀ ਉਹ ਹਾਈਲਾਈਟ ਹੋ ਗਈ, ਸਰਕਾਰ ਨੂੰ ਝੁਕਾ ਲਿਆ ਕਿਉਂਕਿ ਇਲੈਕਸ਼ਨਾਂ ਆਉਣ ਵਾਲੀਆਂ ਸੀ, ਤਿੰਨ ਕਾਨੂੰਨ ਵਾਪਸ ਕਰਾ ਲਏ, ਉਸ ਪ੍ਰਾਪਤੀ ਨੂੰ ਰੋਲ ਰੋਲਣ ਵਾਲਾ ਕੰਮ ਹੋ ਰਿਹਾ ਹੁਣ। ਪਰ ਜੇ ਕਿਤੇ ਇਹ ਮੋਰਚਾ ਫੇਲ ਹੋ ਜਾਂਦਾ ਜਾਂ ਇਸ ਤਰੀਕੇ ਦਾ ਮਾਹੌਲ ਕਿਸਾਨਾਂ ਦੇ ਖਿਲਾਫ ਬਣ ਜਾਂਦਾ, ਬਹੁਤ ਮੁਸ਼ਕਲ ਹੋਊਗਾ ਹੋਰ ਦੁਬਾਰਾ ਸੰਘਰਸ਼ ਖੜ੍ਹਾ ਕਰ ਸਕਣਾ। ਪਰ ਜਿੰਨੇ ਥਾਈਂ ਫਟੇ ਹੋਏ ਨੇ, ਜਿੰਨੀ ਇੱਕ ਦੂਜੇ ਦੇ ਪ੍ਰਤੀ ਬੇਵਿਸ਼ਵਾਸੀ ਹੈ, ਮਤਲਬ ਇੰਤਹਾਈ ਹੈ, ਸੁਣ ਕੇ ਹੀ ਰਾਜੀ ਨਹੀਂ ਕੋਈ। ਮਤਲਬ ਜੇ ਇੱਕ ਸ਼ਹੀਦੀ ਸਮਾਗਮ ਦੇ ਵਿੱਚ ਤੁਸੀਂ ਦੂਜੇ ਲੀਡਰਾਂ ਨੂੰ ਬੋਲਣ ਨਹੀਂ ਦੇ ਰਹੇ, ਮੈਨੂੰ ਦੱਸੋ, ਔਰ ਕੋਈ ਕੋਈ ਮਸਲਾ ਨਹੀਂ ਉੱਠਿਆ, ਕਿਸੇ ਨੇ ਨਹੀਂ ਕਰਿਆ। ਦੋਨੇ ਚਲੋ ਜਿਨ੍ਹਾਂ ਨੂੰ ਨਹੀਂ ਬੋਲਣ ਦਿੱਤਾ ਉਹਨਾਂ ਦਾ ਤਾਂ ਕਸੂਰ ਹੀ ਕੀ ਹੈ, ਜਿਨ੍ਹਾਂ ਨੇ ਨਹੀਂ ਬੋਲਣ ਦਿੱਤਾ ਉਹਨਾਂ ਦੇ ਕੈਂਪ 'ਚ ਕੀ ਗੱਲ ਹੋਈ, ਕੀ ਉਹ ਤੋਂ ਸਬਕ ਸਿੱਖੇ, ਕੀ ਫੈਸਲੇ ਹੋਏ ਮੁੜ ਕੇ। ਸੋ ਇਹ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਇਹ ਪਤਾ ਨਹੀਂ ਜਾਣਬੁੱਝ ਕੇ ਕਹਿ ਲਓ ਜਾਂ ਭੁਲੇਖੇ 'ਚ ਕਹਿ ਲਓ ਜਾਂ ਸਮਝ ਦੀ ਘਾਟ ਕਰਕੇ ਜਾਂ ਸਮਝ ਦੀ ਬਾਧ ਕਰਕੇ ਲੋਕਾਂ ਨਾਲੋਂ ਕਿਸਾਨ ਮੋਰਚੇ ਦਾ ਸੰਘਰਸ਼ ਜਿਹੜਾ ਟੁੱਟਦਾ ਜਾ ਰਿਹਾ। ਔਰ ਬੜਾ ਦੁੱਖ ਲੱਗਦਾ ਜਿਹੜੇ ਬੰਦੇ ਵੀ ਆਪਾਂ ਕਿਸਾਨੀ ਨੂੰ ਬਿਲੋਂਗ ਵੀ ਕਰਦੇ ਹਾਂ, ਅਸੀਂ ਤਾਂ ਸਾਰੀਆਂ ਲਹਿਰਾਂ ਦੀ ਮੈਂ ਸਟੱਡੀ ਕਰੀ ਹੈ ਜਿੰਨੀਆਂ ਕੁ ਹੋਈਆਂ ਦੁਨੀਆ 'ਚ, ਜਦੋਂ ਸਰਕਾਰਾਂ ਨੇ ਜਿਹੜੀਆਂ ਇਸ ਤਰੀਕੇ ਦੇ ਨਾਲ ਕਾਬਜ਼ ਹੋ ਜਾਣ ਤਾਂ ਉਹ ਘੇਰਾ ਪਾ ਲੈਂਦੀਆਂ ਨੇ। ਆਪਾਂ ਮਿਲੀਟੈਂਟ ਮੂਵਮੈਂਟਸ ਵੀ ਦੇਖੀਆਂ ਨੇ, ਤਾਮਲਾਂ ਦੀ ਦੇਖੀ, ਗੋਰਖਾਲੈਂਡ ਦੀ ਦੇਖੀ, ਆਪਣੇ Punjab 'ਚ ਆਪਾਂ ਦੇਖਿਆ ਹੈ ਕਿ ਜਦੋਂ ਤੁਹਾਡੇ 'ਚ ਇਸ ਤਰ੍ਹਾਂ ਪੈਨੀਟ੍ਰੇਟ ਕਰ ਜਾਣ ਕਿ ਤੁਹਾਡੇ ਕੋਲੋਂ ਫੈਸਲੇ ਤੁਹਾਡੇ ਇਨਫਲੂਐਂਸ ਕਰਨ ਲੱਗ ਜਾਣ, ਹੋਵੇ ਫੈਸਲਾ ਕਿੱਦਾਂ ਦਾ ਹੋਵੇ ਔਰ ਉਹਨੂੰ ਯੂਜ਼ ਕਰ ਸਕਣ ਉਹ ਫੈਸਲੇ ਨੂੰ, ਫਿਰ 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 ਲਹਿਰ ਦਾ ਪੈਰ ਹਿੱਲ ਜਾਂਦੇ ਹੁੰਦੇ ਨੇ। ਪਰ ਇਹ ਮੇਰਾ ਖਿਆਲ ਹੈ ਵੀ ਅਗਲਾ ਹਫ਼ਤਾ ਜਿਹੜਾ ਬਹੁਤ ਕਰੂਸ਼ੀਅਲ ਹੈ, ਇਹ ਪੰਧੇਰ ਸਾਹਿਬ ਨੂੰ ਵੀ, ਡੱਲੇਵਾਲ ਸਾਹਿਬ ਨੂੰ ਵੀ, ਫੂਲ ਸਾਹਿਬ ਨੂੰ ਵੀ ਬੈਠ ਕੇ ਵਿਚਾਰ ਕਰਨਾ ਚਾਹੀਦਾ ਹੈ। ਔਰ ਲੋਕ ਨੇ ਜਿਹੜੇ ਆਲੇ ਦੁਆਲੇ ਦੇ ਉੱਥੇ ਦੇ, ਉਹਨਾਂ ਨਾਲ ਸੰਪਰਕ ਕਰਕੇ, ਇੰਨਾ ਕਹਿਣ ਨਾਲ ਨਹੀਂ ਸਰੂਗਾ ਕਿ BJP ਦੇ ਏਜੰਟ ਨੇ ਹੋਰ ਨੇ, ਉਹ ਤਾਂ ਦੇਖੋ ਦੁਸ਼ਮਣ ਹੈ, ਉਹਨੇ ਤਾਂ ਵਰਤਣਾ ਹੁੰਦਾ ਹੈ। ਜਿਹੜਾ ਤੁਹਾਡੇ ਅੰਦਰ ਵੀ ਵਿਰੋਧੀ ਬੈਠਾ ਉਹਨੂੰ ਵੀ ਉਹ ਵਰਤਣਗੇ, ਤੁਹਾਡੀ ਕਮਜ਼ੋਰੀ ਨੂੰ ਹਰ ਇੱਕ ਨੂੰ ਵਰਤਣਗੇ, ਆਪਣੀ ਕਮਜ਼ੋਰੀ ਉਹ ਛੁਪਾਉਣਗੇ। ਤਾਂ ਇਹ ਦੇਖੋ ਨੰਗੀ ਚਿੱਟੀ ਦਿਖ ਰਹੀ ਹੈ, ਕੰਧ ਕੀਤੀ ਤਾਂ ਸਰਕਾਰ ਨੇ ਹੋਈ ਹੈ। ਪਰ ਹੁਣ ਇਹ ਜਿਹੜੇ ਆਪਾਂ ਜਿਨ੍ਹਾਂ ਦੇ ਹਮਦਰਦ ਆ, ਇਹ ਇਸ ਗੱਲ 'ਚ ਫੇਲ ਹੋ ਗਏ ਨਾ, ਇਸ ਗੱਲ ਨੂੰ ਹਾਈਲਾਈਟ ਨਹੀਂ ਨਾ ਕੀਤਾ ਜਾ ਸਕਿਆ। ਹੋਣਾ ਤਾਂ ਇਹ ਚਾਹੀਦਾ ਸੀ ਵੀ ਦੋਨੇ ਪਾਸਿਆਂ ਤੋਂ ਲੋਕ ਉੱਠਦੇ, ਕੰਧਾਂ ਢਾਹ ਦਿੰਦੇ, ਪਰ ਨਹੀਂ ਹੋ ਸਕਿਆ ਨਾ ਉਹ। ਮੰਨ ਲਓ ਇੱਕ ਮੇਜਰ ਹਾਈਵੇ ਹੈ, ਉਹਦੇ ਉੱਪਰ ਕੰਧ ਕਰੀ ਹੋਈ ਹੈ, ਸਰਕਾਰ ਨੇ ਕਰੀ ਹੋਈ ਹੈ, ਕੌਣ ਰੋਕ ਸਕਦਾ ਇਸ ਤਰੀਕੇ ਦੇ ਨਾਲ? ਪਹਿਲਾਂ ਪਹਿਲਾਂ ਹੋਇਆ ਕਿ ਜੀ ਇਹਨੂੰ ਪਾਕਿਸਤਾਨ ਬਣਾ ਦਿੱਤਾ, ਇੱਦਾਂ ਕਰਤਾ ਇਲੈਕਸ਼ਨਾਂ 'ਚ, ਪਰ ਹੁਣ ਭੁੱਲ ਭੁੱਲ ਗਏ ਲੋਕ, ਕੋਈ ਸਰਕਾਰ ਨੂੰ ਕਹਿ ਹੀ ਨਹੀਂ ਰਿਹਾ ਕੁਛ, ਕੋਈ ਰਿਪੋਰਟ ਨਹੀਂ ਆ ਰਹੀ। ਹਾਈ ਕੋਰਟ ਨੇ ਪਹਿਲਾਂ ਪੁੱਛਿਆ ਉਹਨਾਂ ਨੂੰ, ਤੁਸੀਂ ਦੇਖਿਆ ਹੀ ਹੈ, ਉੱਥੋਂ ਹੀ ਪਤਾ ਲੱਗ ਗਿਆ ਸੀ। ਇੱਕ ਦਿਨ ਮਤਲਬ ਕੋਰਟਾਂ ਕਹਿ ਰਹੀਆਂ ਨੇ ਕਿ ਜੀ ਤੁਸੀਂ ਹਾਈਵੇ ਕਿਵੇਂ ਰੋਕ ਸਕਦੇ ਹੋ, ਦੂਜੇ ਦਿਨ ਉਹ ਕਿਸਾਨਾਂ ਨੂੰ ਕਹਿੰਦੇ ਨੇ ਵੀ ਕਿਸਾਨਾਂ ਤੇ ਐਕਸ਼ਨ ਲਓ। ਸੋ ਇਹ ਸਮਝਣ ਵਾਲੀ ਗੱਲ ਹੈ। ਮੇਰਾ ਖਿਆਲ ਇਹ ਹੈ ਕਿ ਬਹੁਤ ਕਰੂਸ਼ੀਅਲ ਸਟੇਜ ਦੇ ਵਿੱਚ ਪਹੁੰਚ ਗਿਆ ਇਹ, ਤੇ ਇੰਨਾ ਸੌਖਾ ਨਹੀਂ ਹੋ ਸਕੂਗਾ ਕੰਮ। ਪਰ ਜੇ ਕਿਤੇ ਲੋਕਾਂ ਨੂੰ ਲੋਕਾਂ ਨਾਲ ਲੜਾਉਣ ਦੀ ਜਿਹੜੀ ਸਰਕਾਰ ਦੀ ਪਾਲਿਸੀ ਹੈ, ਜੇ ਉਹਦੇ ਚੋਂ ਕਾਮਯਾਬ ਹੋ ਗਏ ਤਾਂ ਫਿਰ ਲੀਡਰਸ਼ਿਪ ਦੀ ਬੜੀ ਵੱਡੀ ਫੇਲਿਅਰ ਹੋਊਗੀ।
ਬਿਲਕੁਲ। ਸੋ ਡਾਕਟਰ ਸਾਹਿਬ, ਜੇਕਰ ਵੈਸੇ ਤੁਸੀਂ ਮੈਸੇਜ ਦਿੱਤਾ ਕਿ ਪੰਚਾਇਤਾਂ ਨਾਲ ਗੱਲ ਕਰੋ, ਰਾਬਤਾ ਬਣਾਓ ਤੁਸੀਂ ਲੋਕਾਂ ਦੇ ਨਾਲ, ਕਿਸਾਨ ਆਗੂਆਂ ਨੂੰ ਜੇਕਰ ਤੁਸੀਂ ਕੋਈ ਸੁਝਾਅ ਦੇਣਾ ਹੋਵੇ ਕਿ ਆਮ ਲੋਕਾਂ ਦੇ ਪ੍ਰਤੀ ਇਸ ਤਰੀਕੇ ਨਾਲ ਤੁਸੀਂ ਡੀਲ ਕਰੋ, ਤਾਂ ਉਹ ਕੀ ਹੋਊਗਾ?
ਭੰਗੂ ਸਾਹਿਬ ਦੇਖੋ, ਕਿਸਾਨ ਆਗੂਆਂ ਨੂੰ ਤਾਂ ਆਪਣੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੋਈ ਹੈ, ਪਰ ਉਹ ਗੁੱਸਾ ਕਰ ਜਾਂਦੇ ਨੇ। ਮੈਂ ਦੇਖਿਆ ਜਿਹਨੂੰ ਤੁਸੀਂ ਕੋਈ ਸਲਾਹ ਦਿਓ ਤੁਹਾਡੇ ਗਲ ਪੈ ਜਾਂਦਾ।
ਜੀ,
ਅਗਲੇ ਕਹਿੰਦੇ ਜੀ ਇੱਥੇ ਬੈਠੇ ਨੇ ਪ੍ਰੋਫੈਸਰ, ਸਲਾਹਾਂ ਦੇਈ ਜਾਂਦੇ ਨੇ, ਅਸੀਂ ਸੰਘਰਸ਼ ਕਰ ਰਹੇ ਹਾਂ। ਆਪਣੀ ਆਪਣੀ ਹਰ ਇੱਕ ਦੀ ਉਹ ਹੁੰਦੀ ਆ, ਆਪ ਸਿਆਣੇ ਨੇ, ਉਹ ਆਪਣਾ ਭਲਾ ਬੁਰਾ ਵਿਚਾਰ ਕੀ ਕਰ ਰਹੇ ਨੇ, ਪਰ ਉਹਦਾ ਰਿਜ਼ਲਟ ਇਹਦੇ ਹਮਦਰਦ ਆਪਾਂ ਦੱਸ ਸਕਦੇ ਹਾਂ ਵੀ ਉਹਦੇ ਰਿਜ਼ਲਟ ਜਿਹੜੇ ਉਹ ਸੋਚ ਰਹੇ ਨੇ ਉਹ ਨਹੀਂ ਨਿਕਲ ਰਹੇ। ਦੇਖੋ, ਕਿਸੇ ਵੀ ਲਹਿਰ ਦਾ, ਕਿਸੇ ਵੀ ਗੱਲ ਦਾ, ਪਾਰਟੀ ਦਾ ਕੋਈ ਵੀ ਆਪਾਂ ਫੈਸਲਾ ਕਰਦੇ ਹਾਂ ਤਾਂ ਆਪਾਂ ਇੱਕ ਮਕਸਦ ਲੈ ਕੇ ਚੱਲਦੇ ਹਾਂ ਕਿ ਆਹ ਫੈਸਲਾ ਹੈ। ਉਹਨੂੰ ਬਾਅਦ ਚ ਰਿਵਿਊ ਵੀ ਕਰਨਾ ਹੁੰਦਾ ਹੈ ਕਿ ਜਿਹੜਾ ਫੈਸਲਾ ਲੈ ਕੇ ਚੱਲੇ ਸੀ, ਜਿਹੜਾ ਐਕਸ਼ਨ ਕੀਤਾ ਸੀ, ਕੀ ਉੱਦਾਂ ਦਾ ਰਿਜ਼ਲਟ ਆਇਆ ਜਾਂ ਉਸ ਦਿਸ਼ਾ 'ਚ ਵੀ ਆਇਆ ਰਿਜ਼ਲਟ। ਜੇ ਜੇ ਉਹ ਤੋਂ ਉਲਟ ਦਿਸ਼ਾ 'ਚ ਰਿਜ਼ਲਟ ਨਿਕਲ ਰਹੇ ਨੇ, ਫਿਰ ਮੇਰਾ ਖਿਆਲ ਹੈ ਪ੍ਰੈਸਟੀਜ ਨਹੀਂ ਬਣਾਉਣੀ ਚਾਹੀਦੀ ਹੁੰਦੀ। ਬੈਠ ਕੇ ਰਿਵਿਊ ਕਰ ਲੈਣ, ਪਿੰਡਾਂ ਦੇ ਲੋਕਾਂ ਨਾਲ ਸਲਾਹ ਕਰ ਲੈਣ। ਔਰ ਬਾਕੀ ਜਥੇਬੰਦੀਆਂ ਨੇ ਜਿਹੜੀਆਂ, ਉਹ ਤਾਂ ਬਿਲਕੁਲ ਪਾਸੇ ਬੈਠੇ ਨੇ। ਤੁਸੀਂ ਦੇਖੋ ਨਾ, ਜਿਹੜਾ ਐਸ ਕੇ ਐਮ ਇਹਨਾਂ ਨੇ ਤਾਂ ਨਾਨ ਪੋਲੀਟੀਕਲ ਬਣਾ ਲਿਆ ਆਪਣਾ, ਜਿਹੜਾ ਦੂਜਾ ਐਸ ਕੇ ਐਮ ਹੈਗਾ, ਸਾਰੀਆਂ ਜਥੇਬੰਦੀਆਂ ਉਹ 'ਚ ਸ਼ਾਮਲ ਨੇ, ਉਹ ਤਾਂ ਬਿਲਕੁਲ ਪਾਸੇ ਬੈਠੇ ਨੇ।
ਜੀ।
ਉਹ ਜਦੋਂ ਇਹਨਾਂ ਨਾਲ ਕੋਈ ਥੋੜ੍ਹਾ ਬਹੁਤ ਉੱਨੀ ਇੱਕੀ ਹੁੰਦੀ ਹੈ ਤਾਂ ਉਹ ਥੋੜ੍ਹਾ ਜਿਹਾ ਰੌਲਾ ਪਾ ਦਿੰਦੇ ਨੇ। ਇਹ ਵੀ ਨਹੀਂ ਚਾਹੁੰਦੇ ਵੀ ਉਹ ਕਿਤੇ ਆਉਣ।
ਦੇਖੋ, ਮਤਲਬ ਮੋਰਚਾ ਇੱਕ ਦੂਜੇ ਦੇ ਖਿਲਾਫ ਵੀ ਤਾਂ ਮੋਰਚਾ ਹੀ ਲਾਇਆ ਹੋਇਆ ਨਾ, ਜਿੱਥੇ ਜਿੱਥੇ ਜਿਹਦਾ ਪ੍ਰਭਾਵ ਹੈ ਉਹ ਇੱਕ ਦੂਜੇ ਦੇ ਬੰਦੇ ਤੋੜਨ, ਹੋਰ ਮਤਲਬ ਪਤਾ ਲੱਗੇ ਹੀ ਜਾਂਦਾ ਵੀ ਕੀ ਕੁਛ ਹੋ ਰਿਹਾ। ਸੋ ਸਰਕਾਰ ਉਸ ਚੀਜ਼ 'ਚ ਕਾਮਯਾਬ ਹੋ ਗਈ ਹੈ ਕਿ ਬੇਵਿਸ਼ਵਾਸੀ ਦੇ ਬੀਜ ਸੀਗੇ ਪਹਿਲਾਂ ਵੀ, ਉੱਥੇ ਵੀ ਤਿੰਨ ਮੋਰਚੇ ਲੱਗੇ ਹੋਏ ਸੀ, ਟਿੱਕਰੀ ਹੋਰ ਸੀ, ਸਿੰਘੂ ਹੋਰ ਸੀ, ਸਿੰਘੂ ਦੇ ਉਰਲੇ ਪਾਸੇ ਹੋਰ ਸੀ, ਪਰਲੇ ਪਾਸੇ ਹੋਰ ਸੀ, ਉਹ ਪਤਾ ਹੈ ਆਪਾਂ ਨੂੰ, ਪਰ ਫਿਰ ਵੀ ਇੱਕ ਮੋਟੇ ਲੈਵਲ ਤੇ ਇਕੱਠੇ ਤੁਰਦੇ ਸੀ। ਹੁਣ ਸਿਰਫ ਇਹ ਹੈ ਵੀ ਇੱਕ ਦੂਜੇ ਦੇ ਖਿਲਾਫ ਨਹੀਂ ਅਜੇ ਚੱਲੇ, ਔਰ ਆਉਣ ਵਾਲੇ ਦਿਨਾਂ 'ਚ ਫਿਰ ਸਰਕਾਰਾਂ ਜੇ ਆਈ ਤੇ ਆ ਜਾਣ, ਇਹੋ ਜਿਹਾ ਕੁਛ ਵੀ ਕਰ ਦੇਣਗੇ, ਪਰ ਇਹ ਹੈ ਵੀ ਸਾਂਝ ਨਹੀਂ ਹੈ। ਸੋ ਦੋ ਚੀਜ਼ਾਂ ਬੜੀਆਂ ਵਾਈਟਲ ਨੇ ਕਿ ਪਿੱਛੇ ਹਟ ਕੇ ਸਾਰਿਆਂ ਨੂੰ ਇਕੱਠੇ ਕਰਨ ਦੀ ਵੀ ਜ਼ਰੂਰਤ ਹੈ, ਔਰ ਆਮ ਲੋਕਾਂ ਨੂੰ ਮਤਲਬ ਕਸ਼ਟ ਦੇਣ ਦੀ ਬਜਾਏ, ਦੇਖੋ ਕੁਛ ਨਾ ਕੁਛ ਕਸ਼ਟ ਤਾਂ ਸੰਘਰਸ਼ 'ਚ ਹੁੰਦਾ ਹੀ ਹੈ, ਲੋਕ ਝੱਲ ਵੀ ਲੈਂਦੇ ਨੇ, ਝੱਲਿਆ ਵੀ ਹੈ ਪਹਿਲਾਂ ਲੋਕਾਂ ਨੇ, ਪਰ ਇਹ ਹੈ ਕਿ ਜੇ ਸਿਰਫ ਲੋਕਾਂ ਨੂੰ ਹੀ ਕਸ਼ਟ ਮਿਲ ਰਿਹਾ ਹੋਵੇ, ਸਰਕਾਰ ਨੂੰ ਫਰਕ ਹੀ ਨਾ ਪੈ ਰਿਹਾ ਹੋਵੇ, ਫਿਰ ਸੋਚਣਾ ਜ਼ਰੂਰੀ ਹੈ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਗੱਲਬਾਤ ਦੇ ਵਿੱਚ ਸ਼ਾਮਲ ਹੋਏ, ਧੰਨਵਾਦ।
ਸ਼ੁਕਰੀਆ ਭੰਗੂ ਸਾਹਿਬ, ਆਪਾਂ ਰਲ ਮਿਲ ਕੇ ਅਰਦਾਸ ਕਰੀਏ ਕਿ ਕਿਸਾਨਾਂ ਦੀ ਪਿੱਠ ਨਾ ਲੱਗੇ।
ਜੀ, ਸੋ thank you doctor ਸਾਹਿਬ, ਧੰਨਵਾਦ।
ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ।
Thank you doctor Sahib.